ਸਹੁਰੇ ਪਰਿਵਾਰ ਤੋਂ ਫੀਸ ਭਰਵਾ ਕੇ ਸਟੱਡੀ ਬੇਸ ਤੇ ਵਿਦੇਸ਼ ਜਾ ਕੇ ਮੁਕਰਨ ਵਾਲੀਆਂ ਲਾੜੀਆਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਅਜਿਹਾ ਇੱਕ ਮਾਮਲਾ Jagraon ਦੇ ਪਿੰਡ ਟੂਸਾ ਤੋਂ ਸਾਹਮਣੇ ਆਇਆ, ਜਿੱਥੇ ਬਲਰਾਜ ਸਿੰਘ ਪੁੱਤਰ ਰਛਪਾਲ ਸਿੰਘ ਨੇ ਤੇਈ ਲੱਖ ਰੁਪਏ ਲਾ ਕੇ England ਭੇਜੀ ਪਤਨੀ ਖਿਲਾਫ ਠੱਗੀ ਮਾਰਨ ਦੇ ਦੋਸ਼ ਲਾਏ ਹਨ। ਪੀੜਤ ਦਾ ਕਹਿਣਾ ਹੈ ਕਿ ਉਸ ਦਾ ਵਿਆਹ ਨੌਂ ਮਈ ਦੋ ਹਜ਼ਾਰ ਬਾਈ ਨੂੰ ਪ੍ਰਭਜੋਤ ਕੌਰ ਵਾਸੀ ਰਾਮਗੜ੍ਹ ਸਰਦਾਰਾਂ ਨਾਲ ਹੋਇਆ ਸੀ। ਉਸ ਨੇ ਦਸੰਬਰ ਦੋ ਹਜ਼ਾਰ ਬਾਈ ਨੂੰ ਆਪਣੀ ਪਤਨੀ ਨੂੰ ਛੱਬੀ ਲੱਖ ਰੁਪਏ ਲਾ ਕੇ England ਭੇਜਿਆ, ਪਰ ਵਿਦੇਸ਼ ਜਾਣ ਤੋਂ ਬਾਅਦ ਉਸ ਦੀ ਪਤਨੀ ਪ੍ਰਭਜੋਤ ਕੌਰ ਦੇ ਤੇਵਰ ਬਦਲ ਗਏ ਅਤੇ ਗੱਲਬਾਤ ਕਰਨੀ ਬੰਦ ਕਰ ਦਿੱਤੀ।
ਮੇਰਾ ਨਾਮ ਬਲਰਾਜ ਸਿੰਘ ਜੀ।
ਤੇ ਕੀ ਘਟਨਾ ਵਾਪਰੀ ਸੀਗੀ?
ਘਟਨਾ ਜੀ, ਮੇਰੀ Wife ਦਾ ਨਾਮ ਪ੍ਰਭਜੋਤ ਕੌਰ ਆ ਜੀ ਅਤੇ ਮੈਂ ਰਾਮਗੜ੍ਹ ਸਰਦਾਰਾਂ ਵਿਆਹਿਆ ਹੋਇਆ ਜੀ ਅਤੇ ਉਹ ਇੱਥੋਂ ਇਹ ਚ- ਵਿਆਹ ਤੋਂ ਬਾਅਦ ਡੇਢ ਕੁ ਮਹੀਨਾ ਸਾਡੇ ਕੋਲ ਰਹੀ ਸੀ ਅਤੇ ਉਸ ਤੋਂ ਬਾਅਦ ਮੇਰੀ Wife ਅਤੇ ਉਸ ਤੋਂ ਬਾਅਦ ਉਹ ਇੱਥੋਂ ਚਲੀ ਗਈ ਵਿਆਹ ਤੋਂ ਬਾਅਦ ਡੇਢ ਮਹੀਨੇ ਬਾਅਦ। ਅਤੇ Wife ਦਾ ਨਾਮ ਪ੍ਰਭਜੋਤ ਹੈ ਜੀ ਅਤੇ ਮੇਰਾ ਵਿਆਹ ਹੋਇਆ ਸੀਗਾ ਜੀ ਦੋ ਹਜ਼ਾਰ ਬਾਈ ਦੇ ਵਿੱਚ। ਵਿਆਹ ਦੇ ਵਿੱਚ ਇਹ ਗੱਲਬਾਤ ਹੋਈ ਸੀਗੀ ਵੀ ਅਸੀਂ ਪੈਸਾ ਲਾਇਆ ਸੀਗਾ ਅਤੇ ਵੀ ਬ- ਮੁੰਡੇ ਨੂੰ ਬਾਹਰ ਭੇਜਣਾ ਅਤੇ ਉਸ ਤੋਂ ਬਾਅਦ ਇਹ ਕਹਿੰਦੇ ਠੀਕ ਆ ਵੀ ਅਸੀਂ ਭੇਜ ਮ- ਸੱਦ ਲਾਂਗੇ ਅਤੇ ਉਸ ਤੋਂ ਬਾਅਦ ਇਹ ਉੱਥੇ ਜਾ ਕੇ ਮੁੱਕਰ ਗਈ।
ਹਾਂਜੀ।
ਸਾਡਾ ਵਿਆਹ 'ਤੇ ਜੀ ਤੇਈ ਲੱਖ ਰੁਪਈਆ ਹੋ ਗਿਆ ਸੀਗਾ ਖਰਚ ਅਤੇ ਅਸੀਂ ਅਰੇਂਜਮੈਂਟ ਹੀ ਜ਼ਮੀਨ ਵੇਚ ਕੇ ਕੀਤਾ ਵਾ। ਲੜਕੀ ਪਹਿਲਾਂ ਤਾਂ ਫੋਨ ਕਰਦੀ ਰਹੀ ਹੈ ਜੀ ਮੇਰੇ ਨਾਲ ਗੱਲਬਾਤ ਅਤੇ ਉਸ ਤੋਂ ਬਾਅਦ ਉਹ ਅਮ, ਉੱਥੋਂ ਸਾਡੇ ਰਿਸ਼ਤੇਦਾਰਾਂ ਕੋਲੋਂ ਵੀ ਲੜ ਕੇ ਚਲੀ ਗਈ ਵੀ ਸਾਨੂੰ ਫੋਨ ਕਰਨੋਂ ਵੀ ਹਟ ਗਈ। ਵਿਆਹ ਨੂੰ ਹੋ ਗਏ ਜੀ ਢਾਈ ਸਾਲ ਹੋ ਗਏ ਅਤੇ ਹੁਣ ਬਸ ਹੁਣ ਕਹਿੰਦੀ ਮੈਂ ਸੱਦਣਾ ਨਹੀਂ ਜੀ, ਹੁਣ ਮੁੱਕਰ ਗਈ ਆ।
ਕੀ ਕਹਿੰਦੀ ਹੈ ਇਹ? ਤੇ ਹੁਣ
ਇਹਦੇ ਵਿੱਚ ਹੁਣ ਦਰਖਾਸਤ ਦਿੱਤੀ ਸੀ ਥਾਣੇ ਅਤੇ ਆਪਣੇ ਪਰਚਾ ਹੋ ਗਿਆ ਸੀਗਾ ਜੀ।
ਹਾਂਜੀ।
ਤੇ ਹੁਣ ਅਗਲੀ ਪਰਚਾ ਜੀ ਇਹਨਾਂ ਦੀ ਸੱਸ ਦੇ ਅਤੇ Wife ਦੇ ਖਿਲਾਫ ਹੋਇਆ ਵਾ।
ਕਿਹਦੇ ਕਿਹਦੇ ਖਿਲਾਫ ਹੋਇਆ ਪਰਚਾ?
Wife ਦਾ ਨਾਂ ਹੈਗਾ ਜੀ ਅਮ, ਪ੍ਰਭਜੋਤ ਕੌਰ, ਮੇਰੀ Wife ਪ੍ਰਭਜੋਤ ਕੌਰ ਅਤੇ ਮੇਰੀ ਸੱਸ ਆ ਕਰਮਜੀਤ ਕੌਰ ਜੀ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ।
ਹਾਂਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਚਾਹੀਦਾ ਵਾ ਅਤੇ ਹੁਣ Wife ਉੱਧਰ ਬੈਠੀ, ਉਹਨੂੰ ਰਿਪੋਰਟ ਕੀਤਾ ਜਾਵੇ ਅਤੇ ਸਾਨੂੰ ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਮਾਤਾ, ਕੀ ਨਾਂ ਤੁਹਾਡਾ ਜੀ?
ਸਤਵੀਰ ਕੌਰ ਜੀ।
ਤੇ ਕੀ ਗੱਲਬਾਤ ਹੋਈ ਹੈ ਇਹ ਜੀ?
ਤੇ
ਗੱਲਬਾਤ ਜੀ, ਮੇਰੇ Husband ਨੂੰ ਪੰਦਰਾਂ ਸਾਲ ਹੋ ਗਏ ਡੈੱਥ ਹੋਈ ਨੂੰ।
ਹਾਂਜੀ।
ਮੈਂ ਉਹਦੇ ਬੇਟੇ ਬਲਰਾਜ ਸਿੰਘ ਦਾ ਵਿਆਹ ਪ੍ਰਭਜੋਤ ਨਾਲ ਕੀਤਾ ਸੀ, ਪੱਕਾ ਵਿਆਹ ਕੀਤਾ ਸੀ ਬਹੁਤ ਚਾਵਾਂ ਨਾਲ, ਤੇ ਡੇਢ ਮਹੀਨਾ ਸਾਡੇ ਕੋਲ ਰਹੀ ਆ ਉਹ। ਥੋੜਾ ਚਿਰ ਜੀ ਸਾਨੂੰ ਫੋਨ ਕਰਦੀ ਰਹੀ ਆ, ਪਰ ਮੇਰੇ ਬੇਟੇ ਨੇ ਉਹਨੇ ਮਨ ਨਹੀਂ ਰਲਾਇਆ।
ਤੇ ਹੁਣ ਕੀ ਕਹਿੰਦੀ ਆ ਉਹ?
ਹੁਣ ਜੀ ਸਾਨੂੰ ਫੋਨ ਕਰਨੋਂ ਹਟ ਗਏ। ਅਸੀਂ ਬਹੁਤ ਪੈਸੇ ਨੂੰ ਵੀ ਕਿਹਾ ਵੀ ਜਿੰਨੇ ਲੱਗੇ ਸਾਨੂੰ ਦੇ ਦਿਓ ਪੈਸੇ, ਉਹ ਕਹਿੰਦੇ ਸਾਡੇ ਕੋਲ ਹੈ ਨਹੀਂ ਗੇ। ਬਸ ਇੱਕੋ ਹੀ ਗੱਲ ਉਹਨਾਂ ਦੀ ਰੱਖੀ ਹੋਈ ਆ।
ਤੇ ਕਿੰਨਾ ਰੁਪਇਆ ਖਰਚਾ ਆਇਆ ਸੀ?
ਕਿੰਨਾ ਖਰਚਾ
ਖਰਚਾ ਤੇਈ ਲੱਖ ਜੀ।
ਤੇ ਕਿੱਥੋਂ ਦਿੱਤਾ ਸੀ ਤੇਈ ਲੱਖ ਰੁਪਏ?
ਅਸੀਂ ਜ਼ਮੀਨ ਵੇਚੀ ਸੀ ਜੀ ਆਪਦੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਜਿੰਨੇ ਲੱਗੇ ਬਸ ਉਹ ਪੈਸੇ ਚਾਹੀਦੇ ਨੇ।
ਤੁਸੀਂ ਇਹਦੇ ਸੰਬੰਧ ਪਰਿਵਾਰਾਂ ਨਾਲ ਕੋਈ ਸੰਪਰਕ
ਹਾਂਜੀ, ਪੇਕੇ ਪਰਿਵਾਰ ਨਾਲ ਉਹਨਾਂ ਦੇ ਕੋਈ ਸੰਪਰਕ ਕੀਤਾ ਤੁਸੀਂ?
ਹਾਂਜੀ, ਬਹੁਤ ਵਾਰੀ ਜੀ ਇਕੱਠੇ ਹੋਏ ਹਾਂ ਅਸੀਂ। ਸਾਨੂੰ ਬਸ ਇਹੀ ਕਹਿੰਦੇ ਰਹੇ ਸਲਾਹ ਕਰਾਂਗੇ, ਸਲਾਹ ਕਰਾਂਗੇ, ਬਸ ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਹੈਗਾ ਜੀ। ਮੁੜ ਕੇ ਸਾਡੀ ਬਾਤ ਨਹੀਂ ਪੁੱਛੀ, ਬਟ ਇੱਥੇ ਆ ਕੇ ਸਾਡੇ ਘਰੇ ਬੋਲ ਕੇ ਵੀ ਗਏ ਨੇ, ਗਾਲਾਂ ਕੱਢ ਕੇ ਗਏ ਨੇ ਸਾਨੂੰ ਆ ਕੇ।
ਕੀ ਕਹਿੰਦੇ ਸੀ?
ਸਟੱਡੀ ਵੀਜ਼ੇ ਤੇ ਭੇਜਿਆ?
ਬਾਹਰ ਜੀ ਬੀਚ ਕਾਲਾਂ ਕੱਢੇ ਗਏ ਨੇ ਤਾਂ ਬੋਲ ਕੇ ਵੀ ਇਸਕਾ ਵਿਆਹ ਕਰਤੇ ਸੀ, ਫੀਸ ਨਹੀਂ ਭਰੀ ਹੈਗੀ।
ਤੇ ਤੁਸੀਂ ਜਦ ਕੇ ਤੁਸੀਂ ਤੇਈ ਲੱਖ ਰੁਪਏ ਭਰੇ?
ਹਾਂਜੀ, ਅਸੀਂ ਤੇਈ ਲੱਖ ਭਰਿਆ ਸੀ। ਅਸੀਂ ਧੀ ਬਣਾ ਕੇ ਵਿਆਹ ਕੇ ਲਿਆਂਦੀ ਸੀ, ਪਰ ਜੀ ਉਹ ਸਾਡੀ ਬਣੀ ਨਹੀਂ ਹੈਗੀ।
ਅੱਛਾ ਮਾਤਾ ਜੀ, ਉਹ ਕਿਹੜੇ ਅਕਾਊਂਟ ਚੋਂ ਕਿਹੜੇ ਅਕਾਊਂਟ ਚੋਂ ਗਏ ਸੀ?
ਕਿਹੜੇ- ਕਿਹੜੇ ਦੇਸ਼ ਭੇਜੀ ਸੀ ਇਹ?
ਤੁਹਾਡੇ ਖਾਤੇ ਚੋਂ ਗਏ ਸੀ ਪੈਸੇ ਜਾਂ ਉਹਨਾਂ ਦੇ?
ਨਹੀਂ ਜੀ, ਸਾਡੇ ਖਾਤੇ 'ਚ ਗਏ ਸੀ।
ਠੀਕ।
ਹਾਂਜੀ।
ਤੇ ਤੁਸੀਂ ਕਿਹੜੇ ਦੇਸ਼ ਭੇਜੀ ਸੀ?
ਯੂਕੇ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ, ਜਿਹੜੇ ਪੈਸੇ ਲੱਗੇ ਸਾਨੂੰ ਉਹ ਮਿਲਣੇ ਚਾਹੀਦੇ ਨੇ। ਸਤਾਰਾਂ ਲੱਖ ਉਹ ਤਾਂ ਜਾਂਦੀ ਤੇ ਲੱਗਿਆ ਸੀਗਾ ਵੀਜ਼ੇ ਤੱਕ, ਬਾਕੀ ਸਾਡੀ ਜਿਹੜੀ ਸ਼ਾਪਿੰਗ ਕੀਤੀ ਹੈ, ਨਾਲ ਡਾਲਰ ਵਟਾ ਕੇ ਦਿੱਤੇ ਸੀ, ਉਹ ਜਾਣੀ ਸਾਰਾ ਪਾ ਕੇ ਤੇਈ ਲੱਖ ਲੱਗਿਆ ਵਾ ਸਾਡਾ।
ਥਾਣਾ ਸੁਧਾਰ ਦੇ ਐਸਐਚਓ ਜਸਵਿੰਦਰ ਸਿੰਘ ਦਾ ਕਹਿਣਾ ਹੈ ਕਿ ਬਲਰਾਜ ਸਿੰਘ ਦੇ ਬਿਆਨਾਂ ਤੇ ਲੜਕੀ ਪ੍ਰਭਜੋਤ ਕੌਰ ਪੁੱਤਰੀ ਅਮਰਜੀਤ ਸਿੰਘ ਹਾਲ ਵਾਸੀ ਯੂਕੇ ਅਤੇ ਮਾਂ ਹਰਦੀਪ ਕੌਰ ਪਤਨੀ ਅਮਰਜੀਤ ਸਿੰਘ ਵਾਸੀ ਰਾਮਗੜ੍ਹ ਸਰਦਾਰਾਂ ਖਿਲਾਫ ਆਈਪੀਸੀ ਦੀ ਧਾਰਾ ਚਾਰ ਸੌ ਵੀਹ, ਇੱਕ ਸੌ ਵੀਹ ਬੀ ਤਹਿਤ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭੀ ਹੈ।
ਇਹ ਜੀ ਬਲਰਾਜ ਸਿੰਘ ਪੁੱਤਰ ਲੇਟ ਰਛਪਾਲ ਸਿੰਘ ਵਾਸੀ ਟੂਸਾ ਸੀ, ਉਹਨਾਂ ਦੀ ਮੈਰਿਜ ਹੋਈ ਸੀ ਪ੍ਰਭਜੋਤ ਕੌਰ ਨਾਲ। ਇਹ ਮਿਤੀ ਨੌ ਦਸ ਤੇਈ ਨੂੰ ਹੋਈ ਸੀਗੀ। ਉਹਦੇ ਵਿੱਚ ਇਹ ਸੀਗਾ ਕਿ ਇਹਨਾਂ ਦੀ ਪਤਨੀ ਅ, ਗਈ ਸੀ ਵਿਦੇਸ਼ ਪੜ੍ਹਨ, ਜੋ ਕਿ ਇਹਨਾਂ ਦਾ ਸੀਗਾ ਵੀ ਇਹ ਵੀ ਪਿੱਛੇ ਜਾਊਗਾ ਲੜਕਾ ਬਲਰਾਜ ਸਿੰਘ ਬਲਰਾਜ ਸਿੰਘ ਤੇ ਜੋ ਕਿ ਇਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਅਣਬਣ ਹੋਈ ਹੈ, ਜਿਹਦੇ ਕਰਕੇ ਇਹਨਾਂ ਨੂੰ ਇਹ ਆ ਵੀ ਮੇਰੇ ਨਾਲ ਧੋਖਾ ਹੋਇਆ ਵਾ। ਤੇ ਬਾਅਦ ਇਨਕੁਆਇਰੀ ਇਹਦੇ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ, ਬਾਅਦ ਇਨਕੁਆਇਰੀ ਪਰਚਾ ਦਰਜ ਹੋਣਾ ਹੈ। ਬਾਅਦ ਪੜਤਾਲ ਇਹ ਪ੍ਰਭਜੋਤ ਕੌਰ ਪੁੱਤਰੀ ਅਮਰਜੀਤ ਸਿੰਘ, ਹਰਦੀਪ ਕੌਰ ਪਤਨੀ ਅਮਰਜੀਤ ਸਿੰਘ, ਇਹ ਵਾਸੀ ਹੈਗੇ ਰਾਮਗੜ੍ਹ ਸਰਦਾਰਾ, ਅਹਿਮਦਗੜ੍ਹ ਅ, ਥਾਣੇ ਦੇ ਅਧੀਨ ਪੈਂਦਾ ਇਹ ਪਿੰਡ। ਇਹਨਾਂ ਦੋਨਾਂ ਮਾਵਾਂ ਧੀਆਂ ਤੇ ਪਰਚਾ ਦਰਜ ਹੋਇਆ ਵਾ ਜੀ ਬਲਰਾਜ ਸਿੰਘ ਵੱਲੋਂ।
ਕਿਹੜੀ ਧਾਰਾ 'ਚ ਹੋਇਆ?
ਇਹ ਚਾਰ ਸੌ ਵੀਹ, ਇੱਕ ਸੌ ਵੀਹ ਬੀ ਆਈਪੀਸੀ ਦੇ ਅਧੀਨ ਹੋਇਆ ਦਰਜ।
ਹਾਂਜੀ।
ਤੇ ਅੱਗੇ ਜਿਹੜੀ ਹੈਗੀ ਤਫਤੀਸ਼ ਇਹਦੀ ਅਮਲ ਚ ਲਿਆ ਰਹੇ ਹਾਂ ਆਪਾਂ। ਇਹ ਪਰਸੋਂ ਮੁਕੱਦਮਾ ਦਰਜ ਹੋਇਆ ਵਾ। ਇਹਨਾਂ ਨੂੰ ਸ਼ਾਮਲ ਪੜਤਾਲ ਸ਼ਾਮਲ ਤਫਤੀਸ਼ ਕਰਕੇ ਅੱਗੇ ਤੇ ਜਿਹੜੇ ਹੋਰ ਵੀ ਕੋਈ ਇਹਨਾਂ ਦੇ ਖਿਲਾਫ ਜੇ ਕੋਈ ਐਵੀਡੈਂਸ ਆਉਂਦੀ ਹੈ ਤਾਂ ਉਹ ਨਾ- ਲੈ ਕੇ ਤੇ ਅੱਗੇ ਜਿਹੜਾ ਹੈਗਾ ਇਹਦਾ ਛੇਤੀ ਮਾਮਲਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਹ, ਆਪਣੇ ਪੇਸ਼ ਅਦਾਲਤ ਕੀਤਾ ਜਾਊਗਾ ਜੀ।
ਗ੍ਰਿਫਤਾਰੀ ਹੋਈ ਸਰ ਇਹਦੇ ਚ ਕੋਈ?
ਨਹੀਂ ਜੀ, ਗ੍ਰਿਫਤਾਰੀ ਹਜੇ ਕੋਈ ਨਹੀਂ ਜੀ ਇਹ 'ਚ।
ਕਿੰਨੇ ਦੀ ਠੱਗੀ ਮਾਰਨ ਦਾ ਦੋਸ਼ ਲਾਇਆ ਇਹਨਾਂ ਨੇ?
ਇਹ ਜੀ ਤਕਰੀਬਨ ਪੱਚੀ ਲੱਖ ਜੀ।
ਕੀ ਕਹਿਣਾ ਇਹਨਾਂ ਦਾ ਆਪਣੀ ਐਪਲੀਕੇਸ਼ਨ, ਕੀ ਦੋਸ਼ ਹੈ ਇਹਨਾਂ ਦਾ?
ਇਹਦੇ ਵੱਲੋਂ ਇਹੀ ਆ ਵੀ ਅਸੀਂ ਅ, ਜਿਹੜੇ ਸੀਗੇ ਅ, ਅ, ਜਿਹੜੀ ਪ੍ਰਭਜੋਤ ਕੌਰ ਸੀਗੀ, ਉਹਨੂੰ ਬਾਹਰ ਭੇਜਣ, ਉਹਦਾ ਉੱਥੇ ਪੜ੍ਹਾਈ ਦਾ ਖਰਚਾ ਤੇ ਉੱਥੇ ਦੇ ਰਹਿਣ ਸਹਿਣ ਦਾ ਖਰਚਾ ਇਹ ਇਹਦੇ ਵੱਲੋਂ ਕੀਤਾ ਗਿਆ ਸੀਗਾ ਆਪਣਾ ਬਲਰਾਜ ਸਿੰਘ ਵੱਲੋਂ। ਪਰ ਜਿਹੜਾ ਇਹ ਅ, ਸੀਗਾ ਅੱਗੇ ਜਿਹੜੀ ਇਹਦੀ ਆਪਸ 'ਚ ਇਹਨਾਂ ਦੀ ਬੋਲਚਾਲ ਬੰਦ ਹੋ ਗਈ ਜਦੋਂ ਇਹਨੇ ਆਪ ਦੀ ਗੱਲ ਕੀਤੀ ਕਿ ਮੈਂ ਵੀ ਮੇਰਾ ਮੇਰਾ ਜਿਹੜਾ ਹੈਗਾ ਬਾਹਰ ਦਾ ਅ, ਕਿੰਨੇ ਟਾਈਮ 'ਚ ਬਣ ਜਾਊਗਾ, ਜਿਹੜੀ ਇਹਦੀ ਇੱਛਾ ਸੀਗੀ ਵੀ ਹਾਂ ਮੈਂ ਆਪਣੀ ਪਤਨੀ ਕੋਲ ਬਾਹਰ ਜਾਵਾਂ। ਉਹ ਗੱਲਬਾਤ ਦੌਰਾਨ ਇਹਨਾਂ ਦੀ ਜਿਹੜੀ ਆਪਸ 'ਚ ਗੱਲਬਾਤ ਬੰਦ ਹੋ ਗਈ ਹੋਣੀ। ਫਿਰ ਉਹਨਾਂ ਨੇ ਇਹਨੂੰ ਕੋਈ ਕਿਸੇ ਤਰ੍ਹਾਂ ਦਾ ਰਾਹ ਸਿਰਾ ਨਹੀਂ ਦਿੱਤਾ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਇਹਨੇ ਇਹ ਦਰਖਾਸਤ ਦਿੱਤੀ ਆਪਣਾ ਬਲਰਾਜ ਸਿੰਘ ਜੀ ਨੇ, ਤੇ ਬਾਅਦ ਪੜਤਾਲ ਜੋ ਗੱਲਾਂ ਸਾਹਮਣੇ ਆਈਆਂ ਉਹਦੇ ਮੁਤਾਬਕ ਚਾਰ ਸੌ ਵੀਹ, ਇੱਕ ਸੌ ਵੀਹ ਦਾ ਪਰਚਾ ਦਰਜ ਹੋਇਆ ਜੀ।